ਗਰਮੀ ਵਿੱਚ ਸਵਾਦ ਲੈ ਲੈ ਕੇ ਅੰਬ ਖਾਣ ਵਾਲੇ ਹੋ ਜਾਓ ਸਾਵਧਾਨ, ਬੱਚਿਆਂ ਨੂੰ ਰੱਖੋ ਅੰਬਾਂ ਤੋਂ ਦੂਰ, ਕਿਤੇ ਪੈ ਨਾ ਜਾਵੇ ਪਛਤਾਉਣਾ। ਅਕਸਰ ਹੀ ਡਾਕਟਰ ਕਹਿੰਦੇ ਨੇ ਕਿ ਫਲ ਫਰੂਟ ਖਾਣ ਨਾਲ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ, ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਅੰਬ ਲਈ ਬੈਠਾ ਏ। ਦਰਅਸਲ ਇਹ ਵਿਅਕਤੀ ਅੰਬਾਂ ਵਿੱਚ ਇੱਕ ਸਿਰਿੰਜ ਦੇ ਨਾਲ ਕੋਈ ਕੈਮੀਕਲ ਪਾ ਰਿਹਾ ਹੈ, ਜਿਸ ਨਾਲ ਅੰਬ ਜਲਦੀ ਪੱਕਦੇ ਨੇ ਤੇ ਜ਼ਿਆਦਾ ਮਿੱਠੇ ਹੋ ਜਾਂਦੇ ਨੇ। ਸੋ ਜੇਕਰ ਇਹੀ ਅੰਬ ਕੋਈ ਵਿਅਕਤੀ ਜਾਂ ਬੱਚਾ ਖਾ ਲਵੇ ਤਾਂ ਪਤਾ ਨਹੀਂ ਕਿਹੜੀ-ਕਿਹੜੀ ਬਿਮਾਰੀ ਲੱਗ ਸਕਦੀ ਏ। ਪਤਾ ਨਹੀਂ ਕਿਉਂ ਕੁਝ ਲੋਕ ਥੋੜ੍ਹੇ ਜਿਹੇ ਪੈਸਿਆਂ ਲਈ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ। ਸੋ ਹੁਣ ਤਾਂ ਬਾਜ਼ਾਰਾਂ ਵਿੱਚ ਸ਼ਾਇਦ ਹੀ ਕੋਈ ਚੀਜ਼ ਅਜਿਹੀ ਹੋਵੇਗੀ ਜੋ ਕਿ ਮਿਲਾਵਟੀ ਜਾਂ ਨਕਲੀ ਨਾ ਹੋਵੇ, ਕਿਉਂਕਿ ਹਰ ਕੋਈ ਬਸ ਪੈਸੇ ਬਣਾਉਣ ਦੇ ਪਿੱਛੇ ਲੱਗਿਆ ਹੋਇਆ ਏ, ਫੇਰ ਚਾਹੇ ਲੋਕਾਂ ਦੀ ਜਾਨ ਨੂੰ ਖਤਰੇ ਵਿੱਚ ਪਾ ਕੇ ਹੀ ਕਿਉਂ ਨਾ ਬਣਾਏ ਜਾਣ। ਸੋ ਲੋਕ ਬਿਮਾਰੀਆਂ ਤੋਂ ਬਚਣ ਲਈ ਫਲ ਫਰੂਟ ਖਾਂਦੇ ਨੇ, ਪਰ ਜੇਕਰ ਇਹੋ ਜਿਹੇ ਫਲ ਫਰੂਟ ਖਾਧੇ ਜਾਣ ਤਾਂ ਬਿਮਾਰੀਆਂ ਘਟਣ ਦੀ ਬਜਾਏ ਹੋਰ ਵੱਧ ਜਾਣਗੀਆਂ। ਸੋ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਦੇ ਕੇ ਹੋਰ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।